ਅੰਦਰ ਵੀ ਇਹਦਾ ਸਮਰੈਕਾ ਲੱਗਾ ਹੋਇਆ, ਬਹੁਤ ਵਧੀਆ ਕੁਆਲਿਟੀ। ਅੰਦਰ ਦਿਖਾ ਦੂੰ ਮਾੜਾ ਜਿਹਾ, ਅੰਦਰ ਵੀ ਤੁਸੀਂ ਦੇਖ ਸਕਦੇ ਹੋ। ਦੇਖ ਲਓ, ਇਹਦੇ ਵਿੱਚ ਵੀ ਆਪਾਂ ਸਮਾਨ ਰੱਖ ਸਕਦੇ ਹਾਂ। ਤੇ ਜਿਹੜੇ ਆਪਣੇ ਓਪਨ ਬਾਕਸ ਆ ਗਏ। ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਤੁਹਾਡੇ ਵਾਸਤੇ ਅਲਮੀਰਾ ਲੈ ਕੇ ਆਏ ਹਾਂ ਇੱਕ ਯੂਨੀਕ ਤਰੀਕੇ ਦੀ। ਹੁਣ ਤੁਸੀਂ ਦੇਖ ਕੇ ਕਹਿੰਦੇ ਹੋਵੋਗੇ ਵੀ ਇਹਦੇ ਹੈਂਡਲ ਵਗੈਰਾ ਤੇ ਕਿਤੇ ਹੈ ਨਹੀਂ, ਹੈਂਡਲ ਦੀ ਬਿਨਾਂ ਹੈਂਡਲ ਤੋਂ ਅਲਮੀਰਾ ਹੋ ਗਿਆ। ਦੇਖ ਸਕਦੇ ਹੋ ਕਿੰਨੇ ਯੂਨੀਕ ਤਰੀਕੇ ਨਾਲ ਇਹ ਖੁੱਲ੍ਹਦੀ ਆ। ਤੇ ਅੰਦਰੋਂ ਵੀ ਤੁਸੀਂ ਦੇਖ ਸਕਦੇ ਹੋ, ਤਿੰਨ ਬਾਕਸ ਆਪਾਂ ਨੂੰ ਅੰਦਰ ਮਿਲ ਜਾਣਗੇ ਆਪਣੇ ਕੱਪੜੇ ਵਗੈਰਾ ਰੱਖਣ ਦੇ ਲਈ, ਬਹੁਤ ਵਧੀਆ ਰਹੂਗੀ ਇਹ। ਤੇ ਉਸ ਤੋਂ ਬਾਅਦ ਇੱਧਰ ਆਪਾਂ ਨੂੰ ਟੂ ਡੋਰ ਵਾਲਾ ਜਿਹੜਾ ਬਾਕਸ ਆ ਉਹ ਮਿਲ ਜਾਂਦਾ, ਇਹ ਵੀ ਤੁਸੀਂ ਇਸ ਤਰੀਕੇ ਨਾਲ ਖੋਲ ਸਕਦੇ ਹੋ। ਹੁਣ ਤੁਸੀਂ ਸੋਚੋਗੇ ਬੰਦ ਕਰਨ ਦੇ ਵਿੱਚ ਵੀ ਤੁਹਾਨੂੰ ਜਮਾ ਵੀ ਦਿੱਕਤ ਨਹੀਂ ਆਉਣੀ, ਮਾਈਨਰ ਦਿੱਕਤ ਨਹੀਂ ਆਉਣੀ। ਤੇ ਇਹਨੂੰ ਟੈਪ ਕਰੋ, ਉੱਥੇ ਹੀ ਬੰਦ ਹੋ ਜਾਏਗੀ, ਉੱਥੇ ਹੀ ਹੋ ਜਾਏਗੀ। ਹੁਣ ਆਹ ਬਾਕਸ ਵੀ ਤੁਸੀਂ ਦੇਖ ਸਕਦੇ ਹੋ, ਦੇਖ ਲਓ, ਇਹਦੇ ਵਿੱਚ ਵੀ ਆਪਾਂ ਸਮਾਨ ਰੱਖ ਸਕਦੇ ਹਾਂ। ਤੇ ਜਿਹੜੇ ਆਪਣੇ ਓਪਨ ਬਾਕਸ ਆ ਗਏ, ਇੱਕ ਸਾਈਡ ਦੇ ਵਿੱਚ ਵੱਡੇ ਤਿੰਨ ਮਿਲ ਜਾਣਗੇ ਬਾਕਸ, ਤੇ ਇਧਰਲੀ ਸਾਈਡ ਦੇ ਵਿੱਚ ਆਪਾਂ ਨੂੰ ਛੋਟੇ ਵੀ ਮਿਲ ਜਾਣਗੇ ਜਿਹੜੇ ਬਾਕਸ ਹੁੰਦੇ। ਤੇ ਇਹਨਾਂ ਵਿੱਚ ਆਪਾਂ ਸਜਾ ਸਕਦੇ ਹਾਂ ਬਹੁਤ ਚੀਜ਼ਾਂ, ਜਿਵੇਂ ਆ ਕਹਿ ਦੋ ਆਪਾਂ ਇੱਥੇ ਬੁੱਕਸ ਵਗੈਰਾ ਵੀ ਰੱਖ ਸਕਦੇ ਹਾਂ, ਠੀਕ ਹੈ। ਆਪਣੀ ਟਰੋਫੀ ਟਰੋਫੀਜ਼ ਵਗੈਰਾ ਹੁੰਦੀਆਂ ਨੇਗੀਆਂ, ਟਰੋਫੀਆਂ ਇੱਥੇ ਸਜਾ ਕੇ ਰੱਖ ਸਕਦੇ ਆਂਗੇ। ਘਰ ਦੀ ਇੱਕ ਸਾਈਡ ਦੇ ਵਿੱਚ ਬਹੁਤ ਘੈਂਟ ਲੱਗੂਗਾ ਇਹ। ਤੇ ਜਿਵੇਂ ਆਪਾਂ ਕਹਿੰਦੇ ਹਾਂ ਰੋਜ਼ ਨਵੀਂ ਤੋਂ ਨਵੀਂ ਚੀਜ਼ ਲੈ ਕੇ ਆਉਣਾ ਜੀ, ਇਸ ਵਾਰ ਇਹ ਵੀ ਤੁਹਾਡੇ ਵਾਸਤੇ ਇੱਕ ਨਵੀਂ ਕੰਸੈਪਟ ਲੈ ਕੇ ਆਏ ਆਂਗੇ। ਤੇ ਦੇਖ ਸਕਦੇ ਹੋ ਇਹਦਾ ਡਿਜ਼ਾਈਨ, ਡਿਜ਼ਾਈਨ ਤੁਸੀਂ ਕਿਸੇ ਤਰ੍ਹਾਂ ਦਾ ਮਰਜ਼ੀ ਸਾਡੇ ਤੋਂ ਕਰਵਾ ਸਕਦੇ ਹੋ, ਆਪਣਾ ਡਿਜ਼ਾਈਨ ਵੀ ਲਿਆ ਸਕਦੇ ਹੋ, ਅਸੀਂ ਤੁਹਾਨੂੰ ਉਹੀ ਡਿਜ਼ਾਈਨ ਦੇ ਵਿੱਚ ਤਿਆਰ ਕਰਕੇ ਦੇ ਦਾਂਗੇ। ਤੇ ਅੰਦਰ ਵੀ ਇਹਦਾ ਸਮਰੈਕਾ ਲੱਗਾ ਹੋਇਆ, ਬਹੁਤ ਵਧੀਆ ਕੁਆਲਿਟੀ। ਅੰਦਰ ਦਿਖਾ ਦੂੰ ਮਾੜਾ ਜਿਹਾ, ਅੰਦਰ ਬਹੁਤ ਵਧੀਆ ਸਮਰੈਕਾ ਲੱਗਾ ਹੋਇਆ, ਵਧੀਆ ਕੁਆਲਿਟੀ ਦਾ। ਤੇ ਲੌਕ ਆਪਾਂ ਨੂੰ ਬਹੁਤ ਵਧੀਆ ਕੁਆਲਿਟੀ ਦੇ ਮਿਲਣਗੇ, ਲੌਕ ਦੇ ਵਿੱਚ ਆਪਾਂ ਨੂੰ ਮਾਈਨਰ ਦਿੱਕਤ ਵੀ ਨਹੀਂ ਆਉਣੀ। ਆਹ ਲੌਕ ਤੁਸੀਂ ਚੈੱਕ ਕਰ ਹੀ ਸਕਦੇ ਹੋ। ਤੇ ਉਸ ਤੋਂ ਬਾਅਦ ਗੱਲ ਕਰੀਏ ਕਲਰ ਦੀ, ਕਲਰ ਤੁਸੀਂ ਇਹਦੇ ਵਿੱਚ ਕਿਹੜਾ ਮਰਜ਼ੀ ਲੈ ਸਕਦੇ ਹੋ, ਚਾਹੇ ਤੁਸੀਂ ਆਪਣਾ ਵੀ ਕਲਰ ਲਿਆ ਸਕਦੇ ਹੋ, ਤੇ ਤੁਹਾਨੂੰ ਸਾਡੇ ਕੋਲ ਵੀ ਕਈ ਕਈ ਸਾਰੇ ਕਲਰ ਦੇ ਡਿਜ਼ਾਈਨ ਮਿਲ ਜਾਣਗੇ। ਤੇ ਬਾਕੀ ਗੱਲ ਕਰੀਏ ਇਸ ਦੀ ਮਜ਼ਬੂਤੀ ਦੀ, ਤਾਂ ਇਹ ਹੈਵੀ ਪਲਾਈ ਦੇ ਵਿੱਚ ਬਣੀ ਹੋਈ ਹੈਗੀ ਫੁੱਲ ਅਲਮੀਰਾ। ਤੇ ਇਸ ਨੂੰ ਆਪਾਂ ਕਸਟਮਾਈਜੇਸ਼ਨ ਕਰਵਾ ਸਕਦੇ ਹਾਂ ਆਪਣੇ ਹਿਸਾਬ ਦੇ ਨਾਲ, ਵੱਡੀ ਬਣਵਾ ਸਕਦੇ ਹਾਂ, ਛੋਟੀ ਬਣਵਾ ਸਕਦੇ ਹਾਂ, ਜਾਂ ਤੁਸੀਂ ਆਪਦੇ ਰੂਮ ਦਾ ਸਾਈਜ਼ ਸਾਨੂੰ ਦੱਸ ਸਕਦੇ ਹੋ, ਅਸੀਂ ਉਹਦੇ ਹਿਸਾਬ ਦੇ ਨਾਲ ਵੀ ਇਸ ਨੂੰ ਵੱਡੀ ਜਾਂ ਛੋਟੀ ਤੁਹਾਨੂੰ ਬਣਾ ਕੇ ਦੇ ਦਾਂਗੇ ਅਲਮੀਰਾ। ਤੇ ਬਸ ਤੁਸੀਂ ਕੀ ਕਰਨਾ, ਸਿਰਫ ਤੇ ਸਿਰਫ ਆਰਡਰ ਬੁੱਕ ਕਰਨਾ, ਬਹੁਤ ਜੈਨੂਇਨ ਪ੍ਰਾਈਸ ਦੇ ਵਿੱਚ ਤੁਹਾਨੂੰ ਮਿਲ ਜੂਗੀ। ਸਕਰੀਨ ਤੇ ਨੰਬਰ ਚੱਲ ਰਿਹਾ ਅਠਾਨਵੇਂ ਜ਼ੀਰੋ ਬਿਆਲੀ ਬਿਆਲੀ ਜ਼ੀਰੋ ਬਿਆਲੀ ਤੇ ਕੰਟੈਕਟ ਕਰ ਸਕਦੇ ਹੋ, ਜਾਂ ਸਾਡੇ ਸ਼ੋਰੂਮ ਬਰਨਾਲਾ ਉਸ ਤੇ ਵਿਜ਼ਿਟ ਵੀ ਕਰ ਸਕਦੇ ਹੋ। ਧੰਨਵਾਦ।